ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਆਪਾਂ Guru Granth Sahib ji ਦੇ ਪਾਠ ਦੀ ਲੜੀ ਅੱਗੇ ਤੋਰੀਏ ਜੀ। ਅੱਜ ਆਪਾਂ Guru Granth Sahib ji ਦੇ ਅੰਗ ਅੱਠ ਤੋਂ ਪਾਠ ਸ਼ੁਰੂ ਕਰਦੇ ਹਾਂ ਜੀ। ਇਹ ਮਤਲਬ ਦਸ ਅੰਗ ਤੱਕ ਜਾਵੇਗਾ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਤਿੰਨ ਸ਼ਬਦ ਨੇ ਜੀ ਇਸ ਪਾਠ ਵਿੱਚ। ਰਾਗ ਸੋਦਰ ਰਾਗ ਤੋਂ, ਸੋਦਰ ਦੇ ਵਿੱਚ ਹੈ, ਰਾਗ ਆਸਾ ਮਹੱਲਾ ਪਹਿਲਾ ਤੋਂ ਸ਼ੁਰੂ ਹੁੰਦੀ ਹੈ ਜੀ ਬਾਣੀ। ਸੋਦਰ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਹਾਂਜੀ, ਇਹ ਜਿਹੜੀ ਹੈਗੀ ਆ ਬਾਣੀ, ਆਪਾਂ ਇਹ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹ ਕੇ ਆਏ ਨਾ, ਜਪਜੀ ਸਾਹਿਬ ਦੇ ਵਿੱਚ ਵੀ ਪਾਤਸ਼ਾਹ ਦੀ ਬਾਣੀ ਸੀ ਇਹ। ਕਹਿੰਦੇ ਵੀ ਪਰਮਾਤਮਾ ਦਾ ਉਹ ਘਰ, ਉਹ ਦਰ ਕਿਸ ਤਰ੍ਹਾਂ ਦਾ ਹੈਗਾ ਵੀ ਜਿੱਥੇ ਪਰਮਾਤਮਾ ਬੈਠ ਕੇ ਆਪਣੀ ਬਣਾਈ ਹੋਈ ਰਚਨਾ ਦੀ ਸੰਭਾਲ ਕਰ ਰਹੇ ਨੇ। ਕਹਿੰਦੇ ਵਾਜੇ ਤੇਰੇ ਨਾਦ ਅਨੇਕ ਅਸੰਖਾ, ਕਹਿੰਦੇ ਉੱਥੇ ਅਨੇਕਾਂ ਤਰ੍ਹਾਂ ਦੇ ਨਾਦ ਵੱਜ ਰਹੇ ਨੇ। ਕੇਤੇ ਤੇਰੇ ਵਾਵਣ ਹਾਰੇ, ਕਹਿੰਦੇ ਅਨੇਕਾਂ ਤਰ੍ਹਾਂ ਦੇ ਉਹਨਾਂ ਜਿਹੜੇ ਨਾਦ ਨਾਦ ਨੇ ਉਹਨਾਂ ਨੂੰ ਵਜਾਉਣ ਵਾਲੇ ਨੇ ਤੇਰੇ, ਅਸੰਖਾਂ ਹੀ ਨੇ, ਮਤਲਬ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਮਤਲਬ ਏਦਾਂ ਦਾ ਘਰ ਆ ਤੇਰਾ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਕਹਿੰਦੇ ਉੱਥੇ ਕਿੰਨੇ ਹੀ ਕਹਿੰਦੇ ਰਾਗਾਂ ਦੇ ਵਿੱਚ ਤੈਨੂੰ ਗਾ ਕੇ ਤੇਰੀ ਸਿਫਤ ਸਲਾਹ ਕਰ ਰਹੇ ਨੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਕਹਿੰਦੇ ਪਵਨ, ਹਵਾ, ਪਾਣੀ, ਅਗਨੀ ਤੇ ਧਰਮਰਾਜ ਸਾਰੇ ਮਤਲਬ ਤੇਰੇ ਦਰ ਤੇ ਨਾ ਤੇਰੀ ਸਿਫਤ ਸਲਾਹ ਕਰ ਰਹੇ ਨੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਕਹਿੰਦੇ ਚਿੱਤਰ ਗੁਪਤ ਜੋ ਸਾਡੇ ਮਨ ਦੇ ਵਿੱਚ ਗੁਪਤ ਰੂਪ ਵਿੱਚ ਸਾਡੇ ਕਰਮਾਂ ਦੇ ਚਿੱਤਰ ਲਿਖੇ ਜਾ ਰਹੇ ਨੇ, ਜਿਹੜੇ ਉਹਨਾਂ ਦੀ ਵਿਚਾਰ ਕਰ ਰਹੇ ਨੇ, ਉਹ ਵੀ ਮਤਲਬ ਕਹਿੰਦੇ ਤੈਨੂੰ ਗਾ ਰਹੇ ਨੇ। ਤੇ ਫਿਰ ਜਿਹੜੀ ਉਹ ਵਿਚਾਰ ਕੀਤੀ ਹੁੰਦੀ ਆ, ਉਹਨੂੰ ਫਿਰ ਧਰਮਰਾਜ ਆ ਉਹਦੇ ਉੱਪਰ ਵਿਚਾਰ ਕਰਦਾ, ਉਹਦੇ ਹਿਸਾਬ ਦੇ ਨਾਲ ਫਿਰ ਉਹ ਦੇਖਦਾ ਹੈਗਾ ਵੀ ਇਹ ਕਰਮ ਕਿਸ ਤਰ੍ਹਾਂ ਦੇ ਲਿਖੇ ਹੋਏ ਨੇ।
ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਕਹਿੰਦੇ ਈਸਰ, ਬ੍ਰਹਮਾ ਤੇ ਦੇਵੀਆਂ ਜਿਹੜੇ ਤੇਰੇ ਦਰ ਤੇ ਸ਼ੋਭਾ ਮਾਣ ਰਹੇ ਨੇ ਤੇਰੇ ਵੱਲੋਂ, ਉਹ ਵੀ ਤੈਨੂੰ ਗਾ ਰਹੇ ਨੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਕਹਿੰਦੇ ਇੰਦਰ ਦੇਵਤਾ ਆਪਣੇ ਹੋਰ ਦੇਵਤਿਆਂ ਦੇ ਨਾਲ ਹੈ ਨਾ, ਉਹ ਵੀ ਮਤਲਬ ਤੇਰੇ ਕੀਰਤੀ ਦੇ ਗੀਤ ਗਾ ਰਹੇ ਨੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਸਮਾਧੀਆਂ ਲਾਉਣ ਵਾਲੇ ਜਿਹੜੇ ਸਿੱਧ ਨੇ, ਉਹ ਵੀ ਤੈਨੂੰ ਗਾ ਰਹੇ ਨੇ, ਸਾਧ ਵੀ ਤੇਰੀਆਂ ਵਿਚਾਰਾਂ ਕਰ ਰਹੇ ਨੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਕਹਿੰਦੇ ਜਿਹੜੇ ਜਤੀ ਵੀਰ ਨੇ, ਸਤੀ ਨੇ, ਸੰਤੋਖੀ ਨੇ, ਉਹ ਤੈਨੂੰ ਗਾ ਰਹੇ ਨੇ, ਵੱਡੇ ਵੱਡੇ ਯੋਧੇ ਤੈਨੂੰ ਗਾ ਰਹੇ ਨੇ। ਗਾਵਨ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਕਹਿੰਦੇ ਜਿਹੜੇ ਰਿਸ਼ੀ ਮੁਨੀ ਨੇ, ਪੰਡਤ ਨੇ, ਉਹ ਵੇਦਾਂ ਦੇ ਸਮੇਤ ਤੈਨੂੰ ਗਾ ਰਹੇ ਨੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਿਨ ਸੁਰਗ ਮੱਛ ਪਿਆਲੇ। ਕਹਿੰਦੇ ਤਿੰਨਾਂ ਲੋਕਾਂ ਦੀਆਂ ਮਨ ਨੂੰ ਮੋਹਣ ਵਾਲੀਆਂ ਇਸਤਰੀਆਂ, ਉਹ ਵੀ ਤੇਰੀ ਕੀਰਤੀ ਕਰ ਰਹੀਆਂ ਨੇ, ਤੇਰੀਆਂ ਹੀ ਬਣਾਈਆਂ ਹੋਈਆਂ ਨੇ ਤੇ ਤੇਰੀ ਕੀਰਤੀ ਕਰ ਰਹੀਆਂ ਨੇ। ਗਾਵਨ ਤੁਧਨੋ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ। ਕਹਿੰਦੇ ਜਿਹੜੇ ਤੇਰੇ ਰਤਨ ਨੇ ਉਪਾਏ ਹੋਏ, ਮਤਲਬ ਬਣਾਏ ਹੋਏ, ਉਹ ਅਠਾਹਠ ਤੀਰਥਾਂ ਸਮੇਤ ਉਹ ਵੀ ਤੇਰੀ ਵਡਿਆਈ ਕਰ ਰਹੇ ਨੇ, ਤੇਰੀ ਸਿਫਤ ਸਲਾਹ ਕਰ ਰਹੇ ਨੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਕਹਿੰਦੇ ਵੱਡੇ ਵੱਡੇ ਯੋਧੇ, ਸੂਰਮੇ, ਮਹਾਬਲੀ, ਉਹ ਤੈਨੂੰ ਗਾ ਰਹੇ ਨੇ, ਤੇਰੀ ਸਿਫਤ ਕਰ ਰਹੇ ਨੇ। ਚਾਰੇ ਖਾਣੀਆਂ ਅੰਡਜ ਜੇਰਜ ਉਤਭੁਜ ਸੇਤਜ, ਚਾਰ ਜਿਹੜੀਆਂ ਖਾਣੀਆਂ ਦੇ ਜੀਵ ਨੇ, ਇਹ ਸਾਰੇ ਤੇਰੀ ਸਿਫਤ ਕਰ ਰਹੇ ਨੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਕਹਿੰਦੇ ਜਿਹੜੇ ਖੰਡ, ਮੰਡਲ ਤੇ ਬ੍ਰਹਮੰਡ ਨੇ ਤੇਰੀ ਬਣਾਏ ਹੋਏ ਨੇ ਤੇ ਤੇਰੇ ਆਸਰੇ ਤੇ ਨੇ, ਉਹ ਤੈਨੂੰ ਗਾ ਰਹੇ ਨੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਕਹਿੰਦੇ ਵੀ ਜਿਹੜੇ ਤੈਨੂੰ ਚੰਗੇ ਲੱਗਦੇ ਨੇ ਉਹ ਤੈਨੂੰ ਗਾ ਰਹੇ ਨੇ, ਜਿਹੜੇ ਤੇਰੀ ਭਗਤੀ ਦੇ ਰੰਗ ਵਿੱਚ ਰੰਗੇ ਹੋਏ ਨੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਕਹਿੰਦੇ ਹੋਰ ਵੀ ਬਹੁਤ ਨੇ, ਬਹੁਤ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਜਿਹੜੀ ਤੇਰੀ ਕੀਰਤੀ ਕਰ ਰਹੇ ਨੇ, ਤੇਰੀ ਸਿਫਤ ਸਲਾਹ ਕਰ ਰਹੇ ਨੇ, ਤੇਰਾ ਨਾਮ ਜਪ ਰਹੇ ਨੇ। ਕਹਿੰਦੇ ਨਾਨਕ ਉਹਨਾਂ ਸਾਰਿਆਂ ਦੀ ਵਿਚਾਰ ਨਹੀਂ ਕਰ ਸਕਦਾ, ਨਾਨਕ ਕੋਲੋਂ ਉਹਨਾਂ ਸਾਰਿਆਂ ਦੀ ਵਿਚਾਰ ਨਹੀਂ ਹੋ ਸਕਦੀ, ਵੀ ਗਿਣਤੀ ਇੰਨੀ ਜ਼ਿਆਦਾ।
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਕਹਿੰਦੇ ਉਸ ਪਰਮਾਤਮਾ ਸਦਾ ਸੱਚਾ, ਸਦਾ ਸੱਚ, ਸੱਚ ਹੈਗੀ ਚੀਜ਼ ਜਿਹੜੀ ਰਹਿਣੀ ਆ, ਕੂੜ ਹੈ ਜਿਹੜੀ ਚਲੀ ਜਾਣੀ ਆ। ਜਗਤ ਕੂੜ ਆ, ਪਰਮਾਤਮਾ ਸੱਚ ਆ, ਉਹਦਾ ਨਾਮ ਵੀ ਸੱਚ ਆ, ਉਹਦੀ ਵਡਿਆਈ ਵੀ ਸੱਚ ਆ। ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਕਹਿੰਦੇ ਜਿਹੜੀ ਜਿਹਨੇ ਇਸ ਸ੍ਰਿਸ਼ਟੀ ਦੀ ਰਚਨਾ ਰਚੀ ਆ, ਉਹ ਹੈ ਵੀ ਸੀ ਪਹਿਲਾਂ, ਹੁਣ ਵੀ ਆ ਤੇ ਅੱਗੇ ਨੂੰ ਵੀ ਹੋਏਗਾ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਹਿੰਦੇ ਮਤਲਬ ਜਿਹਨੇ ਕਿੰਨੇ ਤਰ੍ਹਾਂ ਦੀ, ਕਿੰਨਿਆਂ ਰੰਗਾਂ ਦੀ, ਕਿੰਨੀਆਂ ਭਾਂਤਾਂ ਦੀ ਮਾਇਆ ਉਪਾਈ ਆ, ਜੀ ਜੰਤ ਉਪਾਏ ਨੇ ਸ੍ਰਿਸ਼ਟੀ ਵਿੱਚ, ਕੁਦਰਤ ਉਪਾਈ ਆ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਕਹਿੰਦੇ ਉਹ ਆਪਣੀ ਰਚਨਾ ਨੂੰ ਰਚ ਰਿਹਾ, ਫਿਰ ਉਹਦੀ ਸੰਭਾਲ ਕਰ ਰਿਹਾ, ਉਹਨੂੰ ਦੇਖ ਰਿਹਾ ਤੇ ਉਹ ਆਪਣੀ ਵਡਿਆਈ ਨੂੰ ਵੀ ਆਪ ਹੀ ਦੇਖ ਰਿਹਾ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ। ਕਹਿੰਦੇ ਵੀ ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਪਰਮਾਤਮਾ ਆਪਣੇ ਮਰਜ਼ੀ ਦੇ ਅਨੁਸਾਰ ਸਭ ਕੁਝ ਆਪਣੀ ਰਚਨਾ ਦੇ ਵਿੱਚ, ਆਪਣੀ ਸ੍ਰਿਸ਼ਟੀ 'ਚ ਕਰ ਰਿਹਾ, ਉਹਨੂੰ ਕੋਈ ਹੁਕਮ ਨਹੀਂ ਕਰ ਸਕਦਾ। ਉਸ ਉਸ ਦਾ ਹੁਕਮ ਸਭ ਦੇ ਉੱਤੇ ਆ, ਪਰ ਉਹਦੇ ਉੱਪਰ ਕੋਈ ਹੁਕਮ ਨਹੀਂ ਗਾ। ਸੋ ਪਾਤਸ਼ਾਹੋ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ। ਕਹਿੰਦੇ ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ। ਤੇ ਸਾਡੇ ਲਈ ਕੀ ਫਬਦਾ ਕਿ ਅਸੀਂ ਉਹਦੀ ਰਜ਼ਾ ਦੇ ਵਿੱਚ ਰਹੀਏ, ਉਹਦੀ ਰਜ਼ਾ ਦੇ ਵਿੱਚ ਆਪਣੀ ਰਜ਼ਾ ਨੂੰ ਸ਼ਾਮਲ ਕਰ ਦਈਏ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕਹਿੰਦੇ ਆਮ ਅਸੀਂ ਜਿਵੇਂ ਸੁਣਦੇ ਹਾਂ ਕਿ ਪਰਮਾਤਮਾ ਵੱਡਾ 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 ਸਾਰੇ ਕਹਿੰਦੇ ਨੇ, ਹਨਾ, ਇਵੇਂ ਮਤਲਬ ਸਾਰੇ ਸੁਣ ਕੇ ਕਹਿਣ ਲੱਗ ਜਾਂਦੇ ਨੇ ਕਿ ਪਰਮਾਤਮਾ ਵੱਡਾ ਵੱਡਾ ਵੱਡਾ। ਪਰ ਕਹਿੰਦੇ ਅਸਲ ਦੇ ਵਿੱਚ ਵੱਡਾ ਕਦੋਂ ਪਤਾ ਲੱਗਦਾ? ਕੇਵਲ ਵੱਡਾ ਡੀਠਾ ਹੋਏ। ਕਹਿੰਦੇ ਜਦੋਂ ਕਿਸੇ ਨੂੰ ਉਹਦਾ ਅਨੁਭਵ ਹੁੰਦਾ ਨਾ, ਫੇਰ ਹੀ ਮਤਲਬ ਜਿੱਦਾਂ ਸਾਨੂੰ ਪਤਾ ਲੱਗਦਾ ਵੀ ਉਹ ਕਿੰਨਾ ਵੱਡਾ। ਅੰਤ ਤਾਂ ਨਹੀਂ ਲੱਭ ਸਕਦਾ ਕੋਈ ਵੀ ਇਨਸਾਨ, ਉਹਦਾ ਅੰਤ ਨਹੀਂ ਲੱਭ ਸਕਿਆ, ਪਰ ਫਿਰ ਜਿਹਦਾ ਅਨੁਭਵਤਾ ਹੋ ਜਾਂਦੀ ਵੀ ਉਹ ਕਿੱਡਾ ਵੱਡਾ ਪਰਮਾਤਮਾ, ਕਿਉਂਕਿ ਉਹਦਾ ਰੂਪ ਰੇਖ ਰੰਗ ਨਹੀਂ ਕੋਈ ਹੈਗਾ, ਫਿਰ ਉਹਦਾ ਦਰਸ਼ਨ ਤਾਂ ਨਹੀਂ ਹੈਗਾ। ਉਹਦਾ ਦਰਸ਼ਨ ਕੀ ਆ? ਉਹਦਾ ਅਨੁਭਵ। ਉਹਨੂੰ ਮਤਲਬ ਆਪਾਂ ਜਿਹੜੀਆਂ ਇਹ ਸਾਡੀਆਂ ਅੱਖਾਂ ਨੇ ਬਾਹਰ ਜਿਹੜੇ ਜਗਤ ਨੂੰ ਦੇਖਦੀਆਂ, ਇਹਨਾਂ ਅੱਖਾਂ ਨਾਲ ਨਹੀਂ ਦੇਖ ਸਕਦੇ, ਉਹਨੂੰ ਆਪਾਂ ਅਨੁਭਵ ਦੀਆਂ ਅੱਖਾਂ ਨਾਲ ਦੇਖ ਸਕਦੇ ਹਾਂ, ਗਿਆਨ ਦੀਆਂ ਅੱਖਾਂ ਨਾਲ ਦੇਖ ਸਕਦੇ ਹਾਂ।
ਕੀਮਤ ਪਾਏ ਨਾ ਕਿਹਾ ਜਾਏ, ਕਹਿੰਦੇ ਕੋਈ ਉਹਦੀ ਕੀਮਤ ਵੀ ਨਹੀਂ ਪਾ ਸਕਦਾ, ਉਹਦੀ ਉਹਨੂੰ ਕੱਥ ਵੀ ਨਹੀਂ ਸਕਦਾ, ਦੱਸ ਨਹੀਂ ਸਕਦਾ ਵੀ ਪਰਮਾਤਮਾ ਇਸ ਤਰ੍ਹਾਂ ਦਾ ਦਿਸਦਾ, ਕਿਉਂਕਿ ਉਹਦੇ ਵਰਗਾ ਕੋਈ ਹੋਰ ਹੈ ਨਹੀਂ। ਕਿਸੇ ਇਹ ਨਹੀਂ ਕਹਿ ਸਕਦੇ ਕਿ ਆਹ ਚੀਜ਼ ਇਹਦੇ ਵਰਗੀ ਹੈ, ਉਹ ਤਾਂ ਕਿ ਜੇ ਉਹਦੇ ਵਰਗੀ ਕੋਈ ਹੋਰ ਚੀਜ਼ ਹੈ, ਪਰ ਪਰਮਾਤਮਾ ਵਰਗੀ ਹੈ ਨਹੀਂ। ਇਸ ਲਈ ਉਹਨੂੰ ਕਿਹਾ ਨਹੀਂ ਜਾ ਸਕਦਾ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਜੋ ਤੇਰਾ ਨਾਂ ਲੈਂਦੇ ਨੇ ਉਹ ਤੇਰਾ ਅੰਤ ਪਾਉਣ ਲਈ ਨਹੀਂ, ਉਹ ਤੇਰੇ 'ਚ ਸਮਾ ਜਾਂਦੇ ਨੇ ਤੇਰਾ ਨਾਂ ਲੈ ਲੈ ਕੇ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕਹਿੰਦੇ ਮੇਰਾ ਸਾਹਿਬ ਬਹੁਤ ਵੱਡਾ, ਬੜੇ ਡੂੰਘੇ ਜਿਗਰੇ ਵਾਲਾ, ਬੜਾ ਗੁਣਾਂ ਦਾ ਸਮੁੰਦਰ ਸਮੁੰਦਰ ਆ। ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ ਰਹਾਉ। ਕਹਿੰਦੇ ਵੀ ਤੇਰਾ ਕਿੱਡਾ ਰਾਜ ਆ, ਤੇਰਾ ਕਿੱਡਾ ਜਗਤ ਦਾ ਪਸਾਰਾ ਜਾਂ ਜਗਤਾਂ ਦੇ ਪਸਾਰੇ ਨੇ, ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਕਿੰਨੀ ਵੱਡੀ ਕੁਦਰਤ ਆ ਤੇਰੀ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਕਹਿੰਦੇ ਜੋ ਸੁਰਤੀਆਂ ਲਾਉਂਦੇ ਨੇ, ਸੁਰਤੀਆਂ ਲਾ ਕੇ ਤੇਰੀ ਕਮਾਈ ਕਰਦੇ ਨੇ, ਉਹ ਵੀ ਤੇਰੀ ਵਡਿਆਈ ਨਹੀਂ ਕਹਿ ਸਕੇ ਤਿਲ ਜਿੰਨੀ। ਜਿਹੜੇ ਹੋਰ ਵਿਚਾਰਵਾਨ ਨੇ, ਉਹ ਵਿਚਾਰਾਂ ਕਰਕੇ ਵੀ ਤੇਰੀ ਕੀਮਤ ਨਹੀਂ ਪਾ ਸਕੇ, ਤੇਰੀ ਵਡਿਆਈ ਤਿਲ ਜਿੰਨੀ ਨਹੀਂ ਦੱਸ ਸਕੇ। ਕੋਈ ਗਿਆਨੀ, ਕੋਈ ਧਿਆਨੀ, ਗੁਰੂਆਂ ਦੇ ਗੁਰੂ ਵੀ ਮਤਲਬ ਤੇਰੀ ਵਡਿਆਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ, ਕੋਈ ਤੇਰੀ ਤਿਲ ਜਿੰਨੀ ਵਡਿਆਈ ਨਹੀਂ ਦੱਸ ਸਕਿਆ। ਸਭ ਸੱਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਤੁਧ ਵਿਣ ਸਿੱਧੀ ਕਿਨੇ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਕਹਿੰਦੇ ਵੀ ਜਿੰਨੇ ਵੀ ਸਤੀ ਨੇ, ਤਪ ਕਰਨ ਵਾਲੇ ਨੇ, ਜਿੰਨੀਆਂ ਵੀ ਚੰਗਿਆਈਆਂ ਨੇ, ਉਹ ਤੇਰੇ ਤੋਂ ਹੀ ਮਿਲਦੀਆਂ ਨੇ ਹਰ ਇੱਕ ਨੂੰ। ਸਿੱਧਾਂ ਪੁਰਖਾਂ ਨੂੰ ਜਿਹੜੀਆਂ ਵਡਿਆਈਆਂ ਮਿਲੀਆਂ ਨੇ ਉਹ ਵੀ ਤੇਰੇ ਕੋਲੋਂ, ਉਹ ਤੇਰੀਆਂ ਵਡਿਆਈਆਂ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ, ਸਿੱਧਾਂ ਨੇ ਵੀ ਜਿਹੜੀਆਂ ਸਿੱਧੀਆਂ ਪਾਈਆਂ ਨੇ ਤੇਰੇ ਤੋਂ ਬਿਨਾਂ ਕਿਸੇ ਨੂੰ ਨਹੀਂ ਪ੍ਰਾਪਤ ਹੋਈਆਂ। ਕਰਮ ਮਿਲੇ ਨਾਹੀ ਠਾਕ ਰਹਾਈਆਂ। ਇਹ ਜਿਹੜਾ ਸਾਰਾ ਕੁਛ ਆਪਾਂ ਗਿਣਤੀ ਕੀਤੀ, ਉਹ ਕਹਿੰਦੇ ਵੀ ਇਹ ਪਰਮਾਤਮਾ ਦਾ ਬਖਸ਼ਿਸ਼ ਦੇ ਨਾਲ ਮਿਲਦੀਆਂ ਨੇ, ਪਰ ਜਦੋਂ ਕਿਸੇ ਨੂੰ ਮਿਲਦੀਆਂ ਨੇ ਇਹਦੇ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ। ਪਰਮਾਤਮਾ ਜਿਹਨੂੰ ਜਿਹੜੀ ਬਖਸ਼ਿਸ਼ ਕਰਨੀ ਚਾਹੇ ਪਰਮਾਤਮਾ ਕਰਦਾ, ਚ ਕੋਈ ਰੁਕਾਵਟ ਨਹੀਂ ਪਾ ਸਕਦਾ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਕਹਿੰਦੇ ਕੋਈ ਕਹਿਣ ਵਾਲਾ ਕਹਿ ਹੀ ਨਹੀਂ ਸਕਦਾ ਵੀ ਜਿੰਨੇ ਤੇਰੇ ਭੰਡਾਰੇ ਸਿਫਤੀ ਦੇ ਭਰੇ ਹੋਏ ਨੇ, ਤੇਰੀਆਂ ਵਡਿਆਈਆਂ ਦੇ ਭੰਡਾਰੇ, ਤੇਰੇ ਨਾਮ ਦੇ ਭੰਡਾਰੇ, ਇਹਨਾਂ ਨੂੰ ਕੋਈ ਕਹਿ ਨਹੀਂ ਸਕਦਾ।
ਜਿਸ ਤੂੰ ਦੇਹ ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਣਹਾਰਾ। ਕਹਿੰਦੇ ਆਪਣੇ ਜਿਹੜੇ ਸਿਫਤੀ ਦੇ ਤੂੰ ਖਜ਼ਾਨੇ ਨੇ, ਨਾਮ ਦੇ ਖਜ਼ਾਨੇ ਨੇ, ਜਿਹੜੀਆਂ ਬਖਸ਼ਿਸ਼ਾਂ ਤੂੰ ਦਿੰਨਾ, ਜਿਹਨੂੰ ਦਿੰਨਾ ਉਹਦੇ ਉਹਦੇ ਹੱਥ ਵਸ ਨਹੀਂ ਹੁੰਦਾ, ਇਹ ਤੇਰੇ ਦੇਣ ਵਾਲੇ ਦੇ ਹੱਥ ਵਸ ਹੀ ਹੈ ਸਾਰਾ ਕੁਛ। ਨਾਨਕ ਸੱਚ ਸਵਾਰਨਹਾਰਾ, ਕਹਿੰਦੇ ਜਿਹੜਾ ਸੱਚਾ ਪਰਮਾਤਮਾ ਸਭ ਨੂੰ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਬਿਸਰੇ ਮਰ ਜਾਉ। ਕਹਿੰਦੇ ਇੱਕ ਵਾਰ ਮਾਤਾ ਤ੍ਰਿਪਤਾ ਜੀ ਨੇ ਕਿਹਾ ਸੀ ਗੁਰੂ ਨਾਨਕ ਸਾਹਿਬ ਨੂੰ ਕਿ ਤੁਸੀਂ ਸਾਰਾ ਦਿਨ ਨਾਮ ਵਿੱਚ ਲੱਗੇ ਰਹਿੰਦੇ ਹੋ। ਕਹਿੰਦੇ ਉਹਦੇ ਜਵਾਬ ਵਿੱਚ ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਬਦ ਆ, ਆਸਾ ਮਹੱਲਾ ਪਹਿਲਾ, ਆਖਾ ਜੀਵਾ ਵਿਸਰੇ ਮਰ ਜਾਉ। ਕਹਿੰਦੇ ਮੈਂ ਜੇ ਪਰਮਾਤਮਾ ਦਾ ਨਾਂ ਲੈਂਦਾ ਤਾਂ ਮੈਂ ਜੀਂਦਾ, ਜੇ ਮੈਂ ਪਰਮਾਤਮਾ ਦਾ ਨਾਂ ਨਹੀਂ ਲੈਂਦਾ ਫਿਰ ਮੈਂ ਮਰ ਜਾਂਦਾ। ਆਖਣ ਔਖਾ ਸਾਚਾ ਨਾਉ। ਕਹਿੰਦੇ ਵੀ ਪਰ ਜਿਹੜਾ ਇਹ ਨਾਮ ਆ ਨਾ ਪਰਮਾਤਮਾ ਦਾ ਲੈਣਾ ਬੜਾ ਔਖਾ। ਕਿਉਂ ਔਖਾ? ਸਾਚੇ ਨਾਮ ਕੀ ਲਾਗੈ ਭੂਖ। ਕਹਿੰਦੇ ਜਿਹਨੂੰ ਸੱਚੇ ਨਾਮ ਦੀ ਭੁੱਖ ਲੱਗਦੀ ਆ ਨਾ, ਉਹੀ ਲੈ ਸਕਦਾ, ਉਹਦੇ ਲਈ ਸੌਖਾ ਹੋ ਜਾਂਦਾ ਲੈਣਾ, ਨਹੀਂ ਤਾਂ ਜਿਹੜਾ ਉਹਦਾ ਨਾਂ ਲੈਣਾ ਔਖਾ ਔਖਾ ਲੈ ਹੁੰਦਾ। ਪਰ ਜਦੋਂ ਕਿਸੇ ਨੂੰ ਉਹਦੇ ਨਾਂ ਦੀ ਭੁੱਖ ਲੱਗ ਜਾਂਦੀ ਹੈ ਨਾ ਸੱਚੇ ਦੇ ਨਾਮ ਦੀ, ਤਾਂ ਫਿਰ ਉਹਦੇ ਲਈ ਸੌਖਾ ਹੋ ਜਾਂਦਾ। ਉਤ ਭੁੱਖੈ ਖਾਏ ਚਲੀਐ ਦੁੱਖ। ਫਿਰ ਕਹਿੰਦੇ ਜਿਹਨੂੰ ਸੱਚੇ ਨਾਮ ਦੀ ਭੁੱਖ ਲੱਗਦੀ ਆ, ਫਿਰ ਉਹ ਸੱਚੇ ਦਾ ਨਾਮ ਜਪਦਾ, ਨਾਮ ਜਪ ਕੇ ਫਿਰ ਉਹਦੀਆਂ ਸਾਰੀਆਂ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ ਨੇ ਤੇ ਉਹਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ। ਕਹਿੰਦੇ ਮੇਰੀ ਮਾਂ, ਉਹ ਸੱਚੇ ਨਾਮ ਵਾਲਾ, ਸੱਚੀ ਵਡਿਆਈ ਵਾਲਾ ਮੈਨੂੰ ਕਿਉਂ ਵਿਸਰੇ, ਮੈਨੂੰ ਕਦੇ ਵੀ ਨਾ ਵਿਸਰੇ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਕਹਿੰਦੇ ਕਹਿਣ ਵਾਲੇ ਥੱਕ ਗਏ ਨੇ, ਕਹਿਣ ਵਾਲੇ ਪਰਮਾਤਮਾ ਦੀ ਰੱਤੀ ਜਿੰਨੀ ਵੀ ਵਡਿਆਈ ਨਹੀਂ ਕਰ ਸਕੇ ਤੇ ਉਹਦੀ ਕੀਮਤ ਨਹੀਂ ਪਾ ਸਕੇ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਕਹਿੰਦੇ ਸਾਰਾ ਜਗਤ ਵੀ ਉਹਦੀ ਵਡਿਆਈ ਕਰਨ ਲੱਗ ਜਵੇ ਤਾਂ ਵੀ ਉਹ ਵੱਡਾ ਨਹੀਂ ਹੁੰਦਾ। ਸਾਡੀ ਵਡਿਆਈ ਕੀਤਿਆਂ ਉਹ ਵੱਡਾ ਨਹੀਂ ਹੁੰਦਾ। ਜੇ ਅਸੀਂ ਉਹਦੀ ਵਡਿਆਈ ਸਿਫਤ ਸਲਾਹ ਨਹੀਂ ਕਰਦੇ ਤਾਂ ਉਹ ਘਟਦਾ ਨਹੀਂ, ਉਹ ਆਪਣੇ ਆਪ 'ਚ ਹੈ ਸੱਚਾ ਪਾਤਸ਼ਾਹ। ਸਾਡੇ ਵਡਿਆਈ ਕਰਨ ਦਾ ਉਹਨੂੰ, ਸਾਡੀ ਸਿਫਤ ਸਲਾਹ ਕਰਨ ਦਾ ਉਹਨੂੰ ਕੋਈ ਲਾਲਚ ਨਹੀਂ, ਉਹਨੂੰ ਕੋਈ ਇੱਦਾਂ ਨਹੀਂ ਹੈਗਾ ਕਿ ਉਹਨੇ ਵੱਡਾ ਹੋ ਜਾਣਾ ਜਾਂ ਛੋਟਾ ਹੋ ਜਾਣਾ। ਉਹਦੀ ਸਿਫਤ ਸਲਾਹ ਕਰਿਆ ਅਸੀਂ ਆਪਣੇ ਦੁੱਖ ਘੱਟ ਹੁੰਦੇ ਨੇ ਸਾਡੇ, ਸਾਡਾ ਮਨ ਪਵਿੱਤਰ ਹੁੰਦਾ, ਸਾਡੀ ਉਹਦੇ 'ਚ ਸਮਾਈ ਹੁੰਦੀ ਆ।
ਨਾ ਉਹ ਮਰੈ ਨਾ ਹੋਵੈ ਸੋਗ। ਕਹਿੰਦੇ ਵੀ ਉਹ ਪਰਮਾਤਮਾ ਏਦਾਂ ਦਾ, ਜਦੋਂ ਅਸੀਂ ਉਹਦਾ ਨਾਮ ਜਪਦੇ ਹਾਂ, ਅਸੀਂ ਏਦਾਂ ਦੇ ਨਾਮੀ ਦਾ ਨਾਮ ਜਪਦੇ ਹਾਂ, ਉਹ ਕਦੇ ਮਰਦਾ ਨੀ ਗਾ ਤੇ ਸਾਨੂੰ ਏਦਾਂ ਨੀ ਕਦੇ ਸੋਗ ਨੀ ਹੋਣਾ ਕਿਉਂਕਿ ਉਹਨੇ ਕਦੇ ਮਰਨਾ ਹੀ ਨਹੀਂ ਹੈਗਾ। ਦੇਂਦਾ ਰਹੇ ਨਾ ਚੂਕੈ ਭੋਗ। ਕਹਿੰਦੇ ਵੀ ਉਹ ਦਾਤਾਂ ਦਿੰਦਾ ਹੀ ਜਾ ਰਿਹਾ, ਦਿੰਦਾ ਹੀ ਜਾ ਰਿਹਾ ਸਾਨੂੰ ਪਦਾਰਥ, ਉਹਦੇ ਵਿੱਚ ਬਿਲਕੁਲ ਉਹ ਬੰਦ ਨਹੀਂ ਕਰਦਾ ਹੈਗਾ, ਕੋਈ ਕਮੀ ਨਹੀਂ ਆਉਂਦੀ ਹੈਗੀ ਦਾਤਾਂ ਦੇਣ 'ਚ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਕਹਿੰਦੇ ਪਰਮਾਤਮਾ ਦਾ ਇਹ ਗੁਣ ਆ ਜਿਸ ਕੋਲ ਹੋਰ ਕਿਸੇ ਕੋਲ ਇਹ ਗੁਣ ਨਹੀਂ ਹੈਗਾ ਕਿ ਉਹਦੇ ਜਿੱਡਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਉਹਦੇ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ, ਉਹਦੇ ਵਰਗਾ ਬਸ ਉਹੀ ਆ। ਜੇਵਡ ਆਪ ਤੇਵਡ ਤੇਰੀ ਦਾਤ। ਕਹਿੰਦੇ ਜਿੱਡਾ ਵੱਡਾ ਪਰਮਾਤਮਾ ਆਪ ਆ, ਓਡੀ ਵੱਡੀ ਉਹਦੀ ਦਾਤ ਆ। ਦਾਤ ਕਾਹਦੀ? ਨਾਮ ਦੀ। ਨਾਮ ਉਹਦੇ ਵੱਡਾ, ਉਹਦੇ ਜਿੰਨਾ ਵੱਡਾ ਕਿਉਂ ਆ? ਕਿਉਂਕਿ ਨਾਮ ਦੇ ਵਿੱਚ ਅਭੇਦਤਾ ਕਰਕੇ ਜੀਵ ਨੇ ਉਹਦੇ ਵਿੱਚ ਸਮਾਉਣਾ। ਉਹ ਓਡਾ ਵੱਡਾ ਨਾਮ ਤਾਂ ਬਣਿਆ, ਪਰਮਾਤਮਾ ਨੇ ਬਣਾਇਆ ਕਿ ਉਹਦੇ ਵਿੱਚ ਤਾਂ ਹੀ ਸਮਾ ਸਕਦਾ ਜਿਹੜਾ ਕੋਈ ਓਡੇ ਵੱਡਾ, ਉਹਦੇ ਵਰਗਾ ਤੇ ਉਹਦੇ ਜਿੱਡਾ ਹੋ ਗਿਆ। ਫਿਰ ਨਾਮ ਦੇ ਵਿੱਚ ਸਮਾਈ ਹੋਣੀ ਆ ਜਦੋਂ ਜੀਵ ਦੀ, ਤਾਂ ਫਿਰ ਨਾਮ 'ਚ ਸਮਾਈ ਹੋ ਕੇ ਪਰਮਾਤਮਾ 'ਚ ਸਮਾਈ ਹੋ ਜਾਣੀ ਆ। ਜਿਨ ਦਿਨ ਕਰਕੇ ਕੀਤੀ ਰਾਤ, ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਦਿਨ ਵੀ ਬਣਾਇਆ ਤੇ ਰਾਤ ਵੀ ਬਣਾਈ ਆ। ਖਸਮ ਵਿਸਾਰੈ ਤੇ ਕਮਜਾਤ। ਕਹਿੰਦੇ ਜਿਹੜੇ ਉਸ ਪਰਮਾਤਮਾ ਦਾ ਨਾਂ ਭੁੱਲ ਜਾਂਦੇ ਨੇ, ਫਿਰ ਉਹ ਨੀਵੀਂ ਜਾਤ ਵਾਲੇ ਹੋ ਜਾਂਦੇ ਨੇ। ਨਾਨਕ ਨਾਵੈ ਬਾਝ ਸਨਾਤ। ਕਹਿੰਦੇ ਜਿਹੜਾ ਕੋਈ ਨਾਮ ਤੋਂ ਬਿਨਾਂ ਹੈਗਾ ਨਾ ਪਰਮਾਤਮਾ ਦੇ, ਉਹ ਫਿਰ ਨੀਚ ਹੈਗਾ, ਮਤਲਬ ਉਹਨੂੰ ਨੀਚ ਦਾ ਦਰਜਾ ਦਿੱਤਾ ਜਾਂਦਾ ਜੋ ਪਰਮਾਤਮਾ ਦਾ ਨਾਮ ਨਹੀਂ ਲੈਂਦਾ। ਪਰ ਜਦੋਂ ਕੋਈ ਨਾਮ ਲੈ ਕੇ ਮਤਲਬ ਨਾਮ ਨਾਮੀ ਵਿੱਚ ਸਮਾ ਜਾਂਦਾ, ਫਿਰ ਉਹਦੇ ਤਾਂ ਬਲਿਹਾਰੇ ਹੈ ਨਾ। ਅਸੀਂ ਤਾਂ ਸਾਰੇ ਉਹਦੇ ਚਰਨ ਪੂਜਦੇ ਹਾਂ, ਅਸੀਂ ਤਾਂ ਉਹਨਾਂ ਗੁਰਸਿੱਖਾਂ ਦੀ ਫਿਰ ਧੂੜ ਲੱਭਦੇ ਹਾਂ। ਮਤਲਬ ਇੱਕ ਵਾਰ ਅਹ ਕਈ ਦਫਾ ਕੀਰਤਨ ਸੁਣਨ ਨੂੰ ਮਿਲਦਾ ਹੈਗਾ ਨਾ, ਅਹ ਆਉਂਦਾ ਸ਼ਬਦ ਗ- ਗਾਉਂਦੇ ਨੇ, ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਢਾਉਂਦੇ। ਚਲ ਇੰਨਾ ਜ਼ਿਆਦਾ ਪਿਆਰ ਵਾਲਾ ਸ਼ਬਦ ਆ, ਮੇਰੀ ਖੱਲੋਂ ਮੌਜੜੇ ਗੁਰ ਸਿੱਖ ਹੰਢਾਉਂਦੇ, ਮੇਰੀ ਖੱਲੋਂ ਮੌਜੜੇ ਗੁਰ ਸਿੱਖ ਹੰਢਾਉਂਦੇ। ਕਹਿੰਦੇ ਮਤਲਬ ਜਿਹੜੇ ਭਾਈ ਸਾਹਿਬ ਨੇ ਲਿਖਿਆ ਵੀ ਮਤਲਬ ਜਿਹੜੇ ਗੁਰਸਿੱਖ ਨੇ ਵੀ ਉਹ ਮੇਰੇ ਲਈ ਇੰਨੇ ਜ਼ਿਆਦਾ ਪੂਜਾ ਵਾਲੇ ਨੇ ਕਿ ਵੀ ਮੇਰੀ ਜਿਹੜੀ ਚਮੜੀ ਆ ਨਾ ਵੀ ਇਹਦੇ ਮੋਜੇ ਬਣ ਜਾਣ ਤੇ ਉਹ ਪਾਉਣ। ਮਤਲਬ ਗੁਰਸਿੱਖ ਜੋ ਪਰਮਾਤਮਾ ਦਾ ਨਾਂ ਲੈਣ ਵਾਲਾ ਸਿੱਖ ਆ ਵੀ ਉਹਦੀ ਇੰਨੀ ਮਹਿਮਾ ਦੱਸੀ ਗਈ ਆ, ਇੰਨੀ ਮਹਿਮਾ ਦੱਸੀ ਗਈ ਆ। ਆਓ ਆਪਾਂ ਸਾਰੇ ਉਹਦਾ ਨਾਮ ਜਪੀਏ, ਪਿਆਰ ਨਾਲ ਜਪੀਏ। ਸੰਗਤ ਜੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਦੇ ਦਿਓ ਸੱਚੇ ਪਾਤਸ਼ਾਹ ਜੀ। ਆਪ ਦੀ ਅਣਜਾਣ ਬੱਚੀ ਸਮਝ ਕੇ, ਅਣਜਾਣ ਬੱਚੀ ਹਾਂ ਸੱਚੇ ਪਾਤਸ਼ਾਹ ਜੀ, ਆਪ ਦੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਸੱਚੇ ਪਿਤਾ ਜੀ, ਅੱਗੇ ਤੋਂ ਸੁਮੱਤ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।